सीएचसी हाजीपुर में डॉक्टर हरमिंदर सिंह के नेतृत्व में सभी स्टाफ ने कुछ दिन पहले सरकारी अस्पताल होशियारपुर में ड्यूटी निभा रहे एसएमओ सुनील भगत पर हुए हमले के खिलाफ विरोध प्रदर्शन किया। उन्होंने जानकारी देते हुए बताया कि कुछ दिन पहले ईएसआई अस्पताल होशियारपुर में सेवाएं दे रहे एसएमओ डॉक्टर सुनील भगत के साथ ड्यूटी के दौरान कुछ लोगों ने मारपीट की थी, जिस दौरान एक व्यक्ति ने एसएमओ को जोरदार धक्का देकर नीचे गिरा दिया था, जिस दौरान एसएमओ के सिर में गंभीर चोट लगी और अस्पताल के कर्मचारी उन्हें डीएमसी अस्पताल लुधियाना ले गए। डॉक्टर हरमिंदर सिंह ने जानकारी देते हुए बताया कि एसएमओ की हालत गंभीर है और वह आईसीयू में हैं। उन्होंने सरकार से इन भ्रष्ट तत्वों पर नकेल कसने और डॉक्टरों को सुरक्षा प्रदान करने की अपील की, ताकि ड्यूटी के दौरान ऐसे बुरे तत्व डॉक्टरों की ड्यूटी में हस्तक्षेप न कर सकें और डॉक्टरों की जान माल की सुरक्षा।
ਤੋਂ 2-3 ਦਿਨ ਪਹਿਲਾਂ ਅਚਾਨਕ ਸਾਡੇ ਡਾਕਟਰ ਜੋ ਡਿਊਟੀ ਤੇ ਸੀਗੇ, ਐਸਐਮਓ ਸਾਹਿਬ ਈਐਸਆਈ ਹਸਪਤਾਲ ਹੁਸ਼ਿਆਰਪੁਰ, ਉਹਨਾਂ ਤੇ ਜਾਨਲੇਵਾ ਹਮਲਾ ਕੀਤਾ ਗਿਆ। ਇਹ ਹਮਲਾ ਬਹੁਤ ਹੀ ਨਿੰਦਣਯੋਗ ਹੈ। ਉਹਨਾਂ ਦੇ ਹਮਲਾ ਹੋਣ ਤੋਂ ਬਾਅਦ ਡਾਕਟਰ ਸਾਹਿਬ ਦੀ ਹਾਲਤ ਇੰਨੀ ਖਰਾਬ ਹੋ ਗਈ ਕਿ ਉਹਨਾਂ ਨੂੰ ਵੈਂਟੀਲੇਟਰ ਤੇ ਸ਼ਿਫਟ ਕਰਨਾ ਪਿਆ। ਹੁਣ ਉਹ ਇਸ ਟਾਈਮ ਡੀਐਮਸੀ ਵਿੱਚ ਵੈਂਟੀਲੇਟਰ ਤੇ ਹਨ ਤੇ ਉਹਨਾਂ ਦੀ ਕੰਡੀਸ਼ਨ ਇਸ ਟਾਈਮ ਖਤਰੇ ਵਾਲੀ ਬਣੀ ਹੋਈ ਹੈ। ਅਸੀਂ ਇਹ ਅੱਜ ਸਰਕਾਰ ਨੂੰ ਇਹ ਯਾਦ ਕਰਾਉਣ ਲਈ ਇਹ ਰੈਲੀ ਕੀਤੀ ਹੈ ਕਿ ਡਾਕਟਰਾਂ ਦੀ ਸੁਰੱਖਿਆ ਤੇ ਸਾਡੇ ਸਟਾਫ ਦੀ ਸੁਰੱਖਿਆ ਦਾ ਸਰਕਾਰ ਧਿਆਨ ਦੇਵੇ। ਅਸੀਂ ਬਹੁਤ ਦੇਰ ਤੋਂ ਸਰਕਾਰ ਨੂੰ ਇਹ ਅਪੀਲਾਂ ਕਰ ਰਹੇ ਹਾਂ ਕਿ ਸਾਡੇ ਜਿਹੜੇ ਐਮਰਜੈਂਸੀ ਡਾਕਟਰ ਜਾਂ ਐਮਰਜੈਂਸੀ ਸਟਾਫ ਸੇਵਾਵਾਂ ਦਿੰਦਾ, ਉਹਦੀ ਕੋਈ ਸਿਕਿਉਰਿਟੀ ਨਹੀਂ ਹੈ। ਜੋ ਵੀ ਆਉਂਦਾ ਉਹਨਾਂ ਤੇ ਆ ਕੇ ਅਟੈਕ ਕਰਦਾ ਤੇ ਇਸ ਕਰਕੇ ਅਸੀਂ ਉਹਨਾਂ ਨੂੰ ਜਿਹੜੇ ਲੋਕਾਂ ਨੂੰ ਸਹੀ ਸੇਵਾਵਾਂ ਨਹੀਂ ਦੇ ਪਾ ਰਹੇ। ਅਸੀਂ ਸਰਕਾਰ ਨੂੰ ਵਾਰ-ਵਾਰ ਅਪੀਲ ਕਰਦੇ ਹਾਂ ਕਿ ਸਾਡੀ ਐਮਰਜੈਂਸੀ ਵਿੱਚ ਜਿਹੜੀ ਸਿਕਿਉਰਿਟੀ ਵਧਾਈ ਜਾਵੇ ਤਾਂ ਜੋ ਅਸੀਂ ਲੋਕਾਂ ਦਾ ਸਹੀ ਇਲਾਜ ਕਰ ਸਕੀਏ। ਅਸੀਂ ਅਰਦਾਸ ਕਰਦੇ ਹਾਂ ਕਿ ਸਾਡੇ ਡਾਕਟਰ ਸਾਹਿਬ ਜੋ ਡੀਐਮਸੀ ਦਾਖਲ ਹੈ, ਉਹ ਸਹੀ ਸਲਾਮਤ ਆਪਣੇ ਪਰਿਵਾਰ ਵਿੱਚ ਵਾਪਸ ਆਉਣ ਤਾਂ ਜੋ ਉਹਨਾਂ ਜੋ ਲੋਕਾਂ ਨੂੰ ਫਿਰ ਵੀ ਆਪਣੇ ਆਉਣ ਵਾਲੇ ਸਮੇਂ ਵਿੱਚ ਸੇਵਾਵਾਂ ਦੇ ਸਕਣ। ਵਾਹਿਗੁਰੂ ਉਹਨਾਂ ਦੀ ਜਿਹੜੀ ਸਿਹਤ ਹੈ ਉਹਨੂੰ ਠੀਕ ਕਰੇ ਤੇ ਉਹ ਵਾਪਸ ਆਪਣੇ ਪਰਿਵਾਰ ਵਿੱਚ ਆਉਣ। ਤਾਂ ਅਸੀਂ ਸਰਕਾਰ ਨੂੰ ਵਾਰ-ਵਾਰ ਅਪੀਲ ਕਰਦੇ ਹਾਂ ਕਿ ਉਹ ਆਉਣ ਵਾਲੇ ਸਮੇਂ ਵਿੱਚ ਜਿਹੜੀਆਂ ਸਾਡੀਆਂ ਐਮਰਜੈਂਸੀ ਸੇਵਾਵਾਂ ਜੋ ਅਸੀਂ ਦੇ ਰਹੇ ਹਾਂ, ਉਹਦੇ ਵਿੱਚ ਸਿਕਿਉਰਿਟੀ ਜਿਹੜੀ ਹੈ ਸਰਕਾਰ ਵੱਲੋਂ ਮੁਹੱਈਆ ਕਰਵਾਈ ਜਾਵੇ।